ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਤੁਹਾਡਾ ਭਾਸ਼ਾ ਦੀ ਇਸ ਦੁਨੀਆ ਦੇ ਵਿੱਚ। ਅੱਜ ਅਸੀਂ ਪੜਾਂਗੇ ਭਾਸ਼ਾ ਧੁਨੀਆਂ ਦੀ ਸ਼੍ਰੇਣੀ ਵੰਡ। ਠੀਕ ਹੈ ਜੀ। ਭਾ ਸਵਰ ਅਤੇ ਵਿਅੰਜਨ ਦੇ ਵਿੱਚ ਕੀ ਅੰਤਰ ਹੈ। ਅੱਜ ਵਾਲੀ ਵੀਡੀਓ ਦੇ ਜਿਹੜੇ ਆਪਣੇ ਪਾਰਟ ਰਹਿਣਗੇ, ਖੁੱਲ੍ਹੇ ਅਤੇ ਮੀਟਵੇਂ ਸਵਰ ਕਿਹੜੇ ਹੁੰਦੇ ਹਨ। ਅੱਜ ਅਸੀਂ ਸਵਰਾਂ ਤੇ ਹੀ ਪੜਾਂਗੇ। ਮੂਹਰਲੇ ਅਤੇ ਮਗਰਲੇ ਸਵਰ ਕਿਹੜੇ ਹੁੰਦੇ ਹਨ, ਗੁਲਾਈਦਾਰ ਅਤੇ ਗੁਲਾਈ ਰਹਿਤ ਸਵਰ ਕਿਹੜੇ ਹੁੰਦੇ ਹਨ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਸਿਰਫ ਤਿੰਨ ਸਵਰ ਪੜ੍ਹਾਉਂਦੇ ਹਾਂ ਬੱਚਿਆਂ ਨੂੰ ਕਿ ਊੜਾ, ਆੜਾ, ਈੜੀ ਕੀ ਨੇ, ਇਹ ਸਵਰ ਵਾਹਕ ਹਨ। ਅੱਜ ਅਸੀਂ ਉਹਨਾਂ ਨੂੰ ਥੋੜ੍ਹਾ ਡਿਟੇਲ ਨਾਲ ਕਰਾਂਗੇ। ਸ਼ੁਰੂ ਕਰਦੇ ਹਾਂ ਜੀ। ਜਿਵੇਂ ਧੁਨੀ ਦੀਆਂ ਤਿੰਨ ਕਿਰਿਆਵਾਂ ਦੇ ਆਧਾਰ ਤੇ, ਧੁਨੀ ਦੀਆਂ ਤਿੰਨ ਕਿਰਿਆਵਾਂ ਦੇ ਆਧਾਰ ਤੇ ਹੀ ਧੁਨੀਆਂ ਦੇ ਵਰਣਨ ਦੀਆਂ ਤਿੰਨ ਵਿਧੀਆਂ ਹਨ। ਕਿਹੜੀਆਂ-ਕਿਹੜੀਆਂ ਵਿਧੀਆਂ ਹਨ ਜੀ? ਉਚਾਰ ਧੁਨੀ ਵਿਗਿਆਨ, ਸੰਚਾਰ ਧੁਨੀ ਵਿਗਿਆਨ, ਸਰਵਣੀ ਧੁਨੀ ਵਿਗਿਆਨ। ਠੀਕ ਹੈ ਜੀ। ਜਿਵੇਂ ਤੁਸੀਂ ਜਾਣਦੇ ਹੋ ਕਿ ਇਹ ਆਪਣਾ ਜਿਹੜਾ ਕਨਸੈਪਟ ਹੈ ਧੁਨੀ ਵਿਗਿਆਨ ਦੇ ਉੱਪਰ ਚੱਲ ਰਿਹਾ ਹੈ, ਜਿਨ੍ਹਾਂ ਬਾਰੇ ਅਸੀਂ ਪਿੱਛੇ ਲਿਖਿਆ ਹੈ, ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹ ਪੜ੍ਹ ਚੁੱਕੇ ਸੀ। ਸਰੀਰਕ ਅੰਗਾਂ ਦੀ ਮਦਦ ਦੇ ਨਾਲ ਖਾਸ ਥਾਂ ਤੋਂ ਖਾਸ ਯਤਨ ਨਾਲ ਅਸੀਂ ਧੁਨੀਆਂ ਦਾ ਉਚਾਰਨ ਕਰਦੇ ਹਾਂ। ਇਸ ਲਈ ਪਲੇਸ ਆਫ ਆਰਟੀਕੂਲੇਸ਼ਨ ਦੇ ਆਧਾਰ ਤੇ ਧੁਨੀਆਂ ਦੀ ਵੰਡ ਹੋ ਸਕਦੀ ਹੈ, ਆਰਟੀਕੂਲੇਸ਼ਨ ਦੇ ਆਧਾਰ ਤੇ। ਠੀਕ ਹੈ ਜੀ। ਇਹ ਊੜਾ ਪੁਆਇੰਟ ਹੋ ਗਿਆ। ਆੜਾ ਹੋ ਗਿਆ, ਧੁਨੀਆਂ ਜਦੋਂ ਉਤਪੰਨ ਹੁੰਦੀਆਂ ਹਨ ਤਾਂ ਲਹਿਰਾਂ ਵਿੱਚ ਤਬਦੀਲ ਹੋ ਜਾਂਦੀਆਂ ਹਨ। ਜਦੋਂ ਧੁਨੀ ਉਤਪੰਨ ਹੁੰਦੀ ਹੈ ਤਾਂ ਜਿਹੜੀ ਆ ਉਹ ਲਹਿਰ ਜਿਹੀ ਬਣ ਜਾਂਦੀ ਹੈ ਇੱਕ। ਉਹ ਲਹਿਰਾਂ ਤੀਬਰਤਾ, ਗਤੀ, ਉੱਚਤਾ ਆਦਿ ਦੇ ਨੁਕਤੇ ਤੋਂ ਕਈ ਤਰ੍ਹਾਂ ਦੀਆਂ ਹੁੰਦੀਆਂ ਹਨ। ਠੀਕ ਹੈ, ਉੱਚੀ ਵੀ ਹੁੰਦੀ ਹੈ, ਨੀਵੀਂ ਵੀ ਹੁੰਦੀ ਹੈ, ਤੇਜ਼ ਵੀ ਹੁੰਦੀ ਹੈ, ਧੀਮੀ ਵੀ ਹੁੰਦੀ ਹੈ, ਹੈ ਨਾ। ਅਤੇ ਉਸ ਦੇ ਆਧਾਰ 'ਤੇ ਕਈ ਤਰ੍ਹਾਂ ਦੀਆਂ ਹੁੰਦੀਆਂ ਹਨ। ਇਹਨਾਂ ਲਹਿਰਾਂ ਨੂੰ ਸਾਹਮਣੇ ਰੱਖ ਕੇ ਹੀ ਧੁਨੀਆਂ ਦੀ ਸ਼੍ਰੇਣੀ ਵੰਡ ਹੋ ਸਕਦੀ ਹੈ। ਕਿ ਬੋਲਣ ਦਾ ਜਿਵੇਂ ਆਪਣਾ ਅੰਦਾਜ਼ਾ, ਥੋੜ੍ਹਾ ਉੱਚੀ ਬੋਲਦੇ ਹਾਂ, ਥੋੜ੍ਹਾ ਸਲੋਅ ਹੋ ਜਾਂਦੇ ਹਾਂ, ਅਤੇ ਕਿਸ ਤਰੀਕੇ ਨਾਲ ਬੋਲਦੇ ਹਾਂ, ਹੈ ਨਾ, ਹਲੀਮੀ ਨਾਲ ਬੋਲਦੇ ਹਾਂ, ਕਾਹਲ ਨਾਲ ਬੋਲਦੇ ਹਾਂ, ਉਸ ਦੇ ਆਧਾਰ 'ਤੇ ਹੀ ਅਸੀਂ ਧੁਨੀਆਂ ਦੀ ਸ਼੍ਰੇਣੀ ਵੰਡ ਕਰ ਕਰਦੇ ਹਾਂ। ਸਰੋਤੇ ਉੱਤੇ ਧੁਨੀਆਂ ਦਾ ਅਸਰ ਪੈਂਦਾ ਹੈ, ਉਸਦੀ ਸਰਵਣੀ ਕਿਰਿਆ ਪੈਦਾ ਹੁੰਦੀ ਹੈ। ਜਦੋਂ ਕੋਈ ਸੁਣਦਾ ਹੈ ਤਾਂ ਉਸ ਦੇ ਉੱਪਰ ਪਤਾ ਚੱਲਦਾ, ਉਸਨੂੰ ਮਤਲਬ ਇਸ ਚੀਜ਼ ਦਾ ਗਿਆਨ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਬੋਲਿਆ ਗਿਆ ਹੈ। ਠੀਕ ਹੈ। ਧੁਨੀ ਦਾ ਵੱਖ-ਵੱਖ ਭੰਤਾਂ ਨਾਲ ਬੋਧ ਅਤੇ ਗ੍ਰਹਿਣ ਕੀਤਾ ਜਾਂਦਾ ਹੈ। ਮਤਲਬ ਕਿਸੇ ਗੱਲ ਨੂੰ ਅਸੀਂ ਆਰਾਮ ਨਾਲ ਵੀ ਕਹਿੰਦੇ ਹਾਂ ਜਾਂ ਕਾਹਲ ਨਾਲ ਵੀ ਕਹਿੰਦੇ ਹਾਂ, ਉਹ ਸੁਣਨ ਵਾਲੇ ਨੂੰ ਪਤਾ ਲੱਗ ਜਾਂਦਾ। ਠੀਕ ਹੈ ਜੀ। ਇਹੀ ਹੈ ਵਰਗੀਕਰਨ ਦਾ ਆਧਾਰ। ਕਿਹੜਾ ਆਧਾਰ ਹੈ? ਇੱਕ ਹੈ ਉਚਾਰ ਧੁਨੀ ਵਿਗਿਆਨ, ਸੰਚਾਰ ਧੁਨੀ ਵਿਗਿਆਨ, ਸਰਵਣੀ ਧੁਨੀ ਵਿਗਿਆਨ। ਠੀਕ ਹੈ ਜੀ। ਉਹਦੇ ਉੱਪਰ ਹੀ ਜਿਹੜਾ ਇਹ ਜਦੋਂ ਇਹ ਉਤਪੰਨ ਹੁੰਦੀਆਂ ਹਨ ਅਤੇ ਲਹਿਰਾਂ ਦੇ ਵਿੱਚ ਤਬਦੀਲ ਹੋ ਜਾਂਦੀਆਂ ਹਨ। ਇਹ ਲਹਿਰਾਂ ਕੀ ਨੇ, ਕੀ ਹੁੰਦੀਆਂ ਹਨ? ਤੇਜ਼ ਵੀ ਹੁੰਦੀਆਂ ਨੇ, ਤੀਬਰਤਾ ਵੀ ਹੁੰਦੀ ਹੈ, ਗਤੀ ਹੁੰਦੀ ਹੈ ਇਹਨਾਂ 'ਚ, ਉੱਚਤਾ ਨੀ ਨੀਵੀਂ ਹੁੰਦੀ ਹਨ, ਇਸ ਤਰ੍ਹਾਂ ਹੁੰਦੀਆਂ ਹਨ। ਅਤੇ ਸੁਣਨ ਵਾਲੇ ਦੇ ਉੱਪਰ ਵੀ ਇਸ ਦਾ ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਹੈ ਅਸਰ ਹੁੰਦਾ ਹੈ ਅਤੇ ਉਹ ਕਿਸ ਤਰ੍ਹਾਂ ਗ੍ਰਹਿਣ ਕਰਦਾ। ਠੀਕ ਹੈ ਜੀ।
ਹੁਣ ਅਗਲਾ ਜਿਹੜਾ ਸਾਡਾ ਹੈਗਾ ਕਿ ਸਵਰ ਅਤੇ ਵਿਅੰਜਨ ਦੇ ਵਿੱਚ ਅਸੀਂ ਕੀ ਹੈ ਅੰਤਰ ਦੇਖਦੇ ਹਾਂ। ਸਵਰ ਅਸੀਂ ਜਾਣਦੇ ਹੀ ਹਾਂ ਕਿ ਊੜੇ ਤੋਂ ਲੈ ਕੇ ਊੜਾ, ਐੜਾ, ਈੜੀ ਸਵਰ ਹਨ ਅਤੇ ਬਾਕੀ ਸਾਰੇ ਅਸੀਂ ਵਿਅੰਜਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਗਿਣਤੀ ਕਰਦੇ ਹਾਂ ਅਤੇ ਉਹਨਾਂ ਵਿਅੰਜਨਾਂ ਨੂੰ ਵੀ ਅੱਗੇ ਹੀ ਕਈ ਭਾਗਾਂ ਦੇ ਵਿੱਚ ਵੰਡਾਂਗੇ, ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਦੇਖਾਂਗੇ। ਠੀਕ ਹੈ ਜੀ। ਹੁਣ ਦੇਖਦੇ ਹਾਂ ਸਵਰ। ਸਵਰ ਇਕੱਲੇ ਕਹਿਰੇ ਉਚਾਰੇ ਜਾਂਦੇ ਹਨ, ਕਿ ਸਵਰਾਂ ਨੂੰ ਉਚਾਰਨ ਦੇ ਲਈ ਕਿਸੇ ਵੀ ਹੋਰ ਉਸਦੀ ਸਹਾਇਤਾ ਨਹੀਂ ਹੁੰਦੀ। ਠੀਕ ਹੈ। ਵਿਅੰਜਨ ਸਵਰਾਂ ਦੀ ਮਦਦ ਦੇ ਨਾਲ ਉਚਾਰੇ ਜਾਂਦੇ ਹਨ। ਜਿਵੇਂ ਕੀ ਹੈ, ਅਸੀਂ ਆੜਾ ਬੋਲਦੇ ਹਾਂ ਤਾਂ ਸਿੱਧਾ ਅਸੀਂ ਆੜਾ ਹੀ ਬੋਲਾਂਗੇ, ਊੜਾ ਹੀ ਬੋਲਾਂਗੇ, ਈੜੀ ਹੀ ਬੋਲਾਂਗੇ। ਪਰ ਜਦੋਂ ਅਸੀਂ ਸੱਸਾ, ਕੱਕਾ ਬੋਲਦੇ ਹਾਂ ਤਾਂ ਆੜੇ ਦੀ ਆਵਾਜ਼ ਆਉਂਦੀ ਹੈ, ਕੱਕਾ, ਖੱਖਾ, ਆੜੇ ਦੀ ਆਵਾਜ਼ ਆਉਂਦੀ ਹੈ, ਤਾਂ ਉਸ ਦੀ ਮਦਦ ਦੇ ਨਾਲ ਅਸੀਂ ਬੋਲਦੇ ਹਾਂ। ਕਿਸ ਦੀ ਮਦਦ ਨਾਲ ਬੋਲਦੇ ਹਾਂ? ਸਵਰ ਦੀ ਮਦਦ ਦੇ ਨਾਲ ਅਸੀਂ ਵਿਅੰਜਨ ਨੂੰ ਬੋਲਦੇ ਹਾਂ। ਦੂਸਰਾ ਪੁਆਇੰਟ ਹੈ, ਸਵਰ ਜਿਹੜੀਆਂ ਸਵਾਧੀਨ ਧੁਨੀਆਂ ਨੇ, ਸੁਤੰਤਰ ਨੇ, ਮਤਲਬ ਕਿਸੇ ਦੇ ਅਧੀਨ ਨਹੀਂ ਹੈਗੀਆਂ, ਇਕੱਲੀਆਂ ਹੀ ਬੋਲੀਆਂ ਜਾਂਦੀਆਂ ਨੇ। ਵਿਅੰਜਨ ਜਿਹੜੀਆਂ ਪਰਾਧੀਨ ਧੁਨੀਆਂ ਹਨ, ਸੁਤੰਤਰ ਨਹੀਂ ਹੁੰਦੀਆਂ, ਇਹ ਸਵਰਾਂ ਦੇ ਅੰਡਰ ਹੋ ਕੇ ਹੀ ਬੋਲੀਆਂ ਜਾਂਦੀਆਂ ਹਨ। ਸਵਰਾਂ ਵੇਲੇ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਹੈ। ਮਤਲਬ ਸਵਰ ਬੇਰੋਕ, ਜਿਵੇਂ ਊੜਾ, ਐੜਾ, ਈੜੀ, ਇੱਕੋ ਦਮ ਆਵਾਜ਼ ਬਾਹਰ ਨਿਕਲਦੀ ਹੈ। ਠੀਕ ਹੈ ਜੀ। ਵਿਅੰਜਨਾਂ ਵੇਲੇ ਸਾਹ ਦੀ ਹਵਾ ਰੁਕ ਕੇ, ਕਸਰ ਕੇ ਨਿਕਲਦੀ ਹੈ। ਜਦੋਂ ਵਿਅੰਜਨ ਬੋਲਦੇ ਹਾਂ ਕਿ ਅਸੀਂ ਵਿਅੰਜਨ ਜਿਵੇਂ ਕੱਕਾ, ਖੱਖਾ, ਕਈ ਵਾਰ ਕੰਠ ਤੋਂ ਆਵਾਜ਼ ਆਉਂਦੀ ਹੈ, ਰੁਕ ਕੇ ਆਵਾਜ਼ ਆਉਂਦੀ ਹੈ, ਹੈ ਨਾ। ਉਹ ਅਲੱਗ-ਅਲੱਗ ਜਿਹੜੇ ਆਪਣੇ ਅੰਦ ਮੂੰਹ ਦੇ ਜਿਹੜੇ ਅੰਦਰਲੇ ਅੰਗ ਨੇ, ਠੀਕ ਹੈ ਜੀ, ਉਹਨਾਂ ਨੂੰ ਰਗੜ ਕੇ ਆਵਾਜ਼ ਆਉਂਦੀ ਹੈ, ਕਸਰ ਕੇ ਆਉਂਦੀ ਹੈ। ਸਵਰਾਂ ਦਾ ਉਚਾਰਨ ਦੇਰ ਤੱਕ ਹੋ ਸਕਦਾ ਹੈ, ਵਿਅੰਜਨਾਂ ਦਾ ਉਚਾਰਨ ਦੇਰ ਤੱਕ ਨਹੀਂ ਹੁੰਦਾ। ਠੀਕ ਹੈ ਜੀ, ਇੱਕ ਇਹ ਫਰਕ ਹੈ। ਸਵਰ ਵੱਧ ਗੂੰਜਦਾਰ ਹੁੰਦੇ ਹਨ ਅਤੇ ਵਿਅੰਜਨ ਘੱਟ ਗੂੰਜਦਾਰ ਹੁੰਦੇ ਹਨ। ਔਰ ਕੀ ਸਵਰ ਮੂੰਹ 'ਤੇ ਕਿਸੇ ਖਾਸ ਥਾਂ ਤੋਂ ਨਹੀਂ ਉਚਾਰੇ ਜਾਂਦੇ, ਸਿੱਧੇ ਹੀ ਉਚਾਰੇ ਜਾਂਦੇ ਨੇ। ਊੜਾ, ਆੜਾ, ਈੜੀ, ਸਿਰਫ ਜੀਭ 'ਤੇ ਮੂੰਹ ਆਪਣਾ ਘੁੰਮਦਾ, ਬਾਹਰਲਾ ਮੂੰਹ ਪੋਲ ਜਿਹਨੂੰ ਕਹਿੰਦੇ ਆ। ਠੀਕ ਹੈ। ਵਿਅੰਜਨ ਖਾਸ ਖਾਸ ਥਾਵਾਂ ਤੋਂ ਉਚਾਰੇ ਜਾਂਦੇ ਹਨ, ਜਿਵੇਂ ਪਹਿਲਾਂ ਦੱਸਿਆ, ਜਿਵੇਂ ਕੰਠੀ ਹੁੰਦੇ ਨੇ, ਹੈ ਨਾ, ਹੋਠੀ ਹੋ ਜਾਂਦੇ ਨੇ, ਉਲਟ ਜੀਭੀ ਹੋ ਜਾਂਦੇ ਨੇ, ਇਸ ਤਰ੍ਹਾਂ ਉਹ ਖਾਸ ਖਾਸ ਜਗ੍ਹਾ ਤੋਂ ਉਚਾਰੇ ਜਾਂਦੇ ਹਨ। ਹੁਣ ਅੱਗੇ ਅਸੀਂ ਪੜ੍ਹਦੇ ਹਾਂ ਕਿ ਸਵਰਾਂ ਨੂੰ ਅੱਗੇ ਆਪਾਂ ਕਿੰਨੇ ਭਾਗਾਂ ਵਿੱਚ ਵੰਡ ਸਕਦੇ ਹਾਂ। ਦੇਖੋ, ਪੰਜਾਬੀ ਦੇ ਖੁੱਲ੍ਹੇ ਅਤੇ ਮੀਟਵੇਂ ਸਵਰਾਂ ਦਾ ਨਕਸ਼ਾ ਬਣਿਆ ਹੋਇਆ ਇੱਥੇ। ਦੇਖੋ, ਵੋਵਲਜ਼ ਕਿਹੜੇ ਹਨ ਮੀਟਵੇਂ? ਈ, ਈ, ਉ, ਊ। ਕੀ ਹਨ ਇਹ? ਮੀਟਵੇਂ ਹਨ, ਕਲੋਜ਼ ਹਨ। ਏ, ਈ, ਉ, ਊ। ਸਿਹਾਰੀ, ਬਿਹਾਰੀ, ਔਂਕੜ ਅਤੇ ਦੁਲੈਂਕੜ ਵਾਲੇ ਕੀ ਹਨ? ਕਲੋਜ਼, ਮੀਟਵੇਂ ਜਾਂ ਕਲੋਜ਼। ਅੱਗੇ ਹੈ ਅੱਧ ਮੀਟਵੇਂ, ਏ, ਓ, ਏ, ਓ, ਲਾਂ ਤੇ ਹੋੜਾ। ਠੀਕ ਹੈ, ਇਹ ਹਨ ਹਾਫ ਕਲੋਜ਼, ਅੱਧ ਮੀਟਵੇਂ। ਖੁੱਲ੍ਹੇ ਆ ਜਾਂਦੇ ਨੇ ਆ, ਅ, ਆ, ਅ, ਅੱਧ ਖੁੱਲੇ ਐ ਓ, ਐ ਓ। ਇਹ ਹੋ ਜਾਂਦੇ ਨੇ ਸਾਡੇ ਅੱਧ ਖੁੱਲੇ, ਹਾਫ ਓਪਨ। ਠੀਕ ਹੈ ਜੀ, ਕਲੀਅਰ ਹੋ ਗਿਆ। ਕਿੰਨੇ ਹੋ ਗਏ ਇਹ ਆਪਣੇ? ਚਾਰ ਤੇ ਛੇ, ਦਸ ਹੋ ਗਏ। ਠੀਕ ਹੈ ਜੀ, ਦਸ ਹੋ ਗਏ। ਇੱਥੇ ਆਪਾਂ ਇਹ ਪੂਰੇ ਕਰਤੇ। ਏ ਮੀਟਵੇਂ, ਈ ਈ, ਉ ਊ ਅੱਧ ਮੀਟਵੇਂ, ਏ ਓ ਖੁੱਲੇ, ਆ ਅ ਅੱਧ ਖੁੱਲੇ, ਐ ਔ। ਅੱਗੇ ਹੀ ਇਹਨਾਂ ਦਸ ਸਵਰਾਂ ਨੂੰ ਹੋਰ ਤਰੀਕੇ ਨਾਲ ਵੰਡਿਆ ਗਿਆ ਹੈ। ਪੰਜਾਬੀ ਦੇ ਮੂਹਰਲੇ ਮਗਰਲੇ ਸਵਰਾਂ ਦਾ ਨਕਸ਼ਾ, ਸੈਂਟਰ ਵਾਲਿਆਂ ਦਾ ਵੀ, ਠੀਕ ਹੈ। ਫਰੰਟ ਵਾਲੇ ਕਿਹੜੇ ਨੇ? ਈ, ਏ, ਐ, ਈ, ਏ, ਐ। ਸੈਂਟਰ ਵਾਲੇ ਈ, ਅ, ਆ, ਈ, ਅ, ਆ, ਉ। ਇਹ ਕੀ ਹੋ ਗਏ ਸਾਡੇ? ਸੈਂਟਰ ਵਾਲੇ ਹੋ ਗਏ। ਠੀਕ। ਅੱਗੇ ਹੈਗੇ ਬੈਕ ਵੋਵਲਜ਼, ਊ, ਓ, ਔ, ਊ, ਓ, ਔ। ਠੀਕ ਹੈ ਜੀ, ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਵੰਡਤਾ। ਪਹਿਲਾਂ ਸੀਗੇ ਮੀਟਵੇਂ, ਅੱਧ ਮੀਟਵੇਂ, ਖੁੱਲੇ ਅਤੇ ਅੱਧ ਖੁੱਲੇ। ਠੀਕ ਹੈ ਜੀ, ਹੁਣ ਇਹ ਹੋ ਗਏ ਮੂਹਰਲੇ, ਮਗਰਲੇ ਤੇ ਸੈਂਟਰ ਵਾਲੇ। ਅੱਗੇ ਆ ਗਏ ਜੀ, ਇਹਨਾਂ ਨੂੰ ਵੰਡ ਸਕਦੇ ਆਪਾਂ ਗੁਲਾਈਦਾਰ ਰਾਊਂਡਡ ਜਾਂ ਗੁਲਾਈ ਰਹਿਤ ਅਨਰਾਊਂਡਡ। ਦੇਖੋ, ਗੁਲਾਈ ਵਾਲੇ ਸਾਡਾ ਮੂੰਹ ਗੋਲ ਹੋ ਜਾਂਦਾ ਬੋਲਣ ਸਮੇਂ। ਠੀਕ ਹੈ ਜੀ, ਊ ਊ, ਓ, ਔ, ਉ ਊ, ਓ, ਔ। ਸਾਡੇ ਜਿਹੜੇ ਬੁੱਲਾਂ ਦੀ ਸ਼ੇਪ ਹੈ ਉਹ ਓ ਵਾਂਗ ਹੋ ਜਾਂਦੀ ਹੈ। ਠੀਕ ਹੈ, ਇਸ ਕਰਕੇ ਇਹਨਾਂ ਨੂੰ ਗੁਲਾਈ ਵਾਲੇ ਕਿਹਾ ਜਾਂਦਾ। ਹੁਣ ਗੁਲਾਈ ਰਹਿਤ ਏ, ਈ, ਏ, ਐ, ਅ, ਆ। ਇਹਦੇ ਨਾਲ ਸਾਡਾ ਜਿਹੜਾ ਮੂੰਹ ਗੋਲ ਨਹੀਂ ਰਹਿੰਦਾ। ਠੀਕ ਹੈ, ਸ਼ੇਪ ਉਸਦੀ ਬਦਲ ਜਾਂਦੀ ਹੈ। ਗੁਲਾਈ ਰਹਿਤ ਏ, ਈ, ਏ, ਐ, ਅ, ਆ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਣਾ। ਆਪਾਂ ਅੱਗੇ ਵੀ ਪੜ੍ਹ ਲੈਂਦੇ ਹਾਂ ਥੋੜ੍ਹਾ ਜਿਹਾ। ਵਿਅੰਜਨ ਸ਼੍ਰੇਣੀਕਰਨ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਵਿਅੰਜਨਾਂ ਦੀ ਸ਼੍ਰੇਣੀਕਰਨ ਬਾਰੇ ਪੜਾਂਗੇ। ਵਿਅੰਜਨਾਂ ਦੀ ਭੌਤਿਕ ਹੋਂਦ ਨੂੰ ਮਿੱਥਣ ਲਈ ਅਤੇ ਉਹਨਾਂ ਨੂੰ ਵਿਭਿੰਨ ਪੱਖਾਂ ਤੋਂ ਵੱਖ-ਵੱਖ ਸ਼੍ਰੇਣੀਆਂ ਵਿੱਚ ਵੰਡਣ ਲਈ ਭਾਸ਼ਾ ਦੇ ਵਿਦਵਾਨਾਂ ਨੇ ਕੁਝ ਪ੍ਰਤੀਮਾਨ ਲੱਭੇ ਹਨ। ਉਹ ਪ੍ਰਤੀਮਾਨ ਉਚਾਰ ਮੂਲਕ ਹਨ। ਵਕਤੇ ਦੇ ਮੂੰਹ ਪੋਲ ਵਿੱਚ ਬੋਲਣ ਤੇ ਉਚਾਰਨ ਦੀ ਜੋ ਕਿਰਿਆ ਵਾਪਰਦੀ ਹੈ, ਉਸ ਦੀਆਂ ਧੁਨੀਆਂ ਗਤੀਆਂ ਨਾਲ ਹੀ ਧੁਨੀਆਂ ਦੀ ਸਿਰਜਣਾ ਹੁੰਦੀ ਹੈ। ਵਿਅੰਜਨਾਂ ਦੀ ਉਚਾਰ ਮੂਲਕ ਵੰਡ ਦੇ ਆਧਾਰ ਤੇ ਆਧਾਰ ਦੀ ਜੋ ਪਛਾਣ ਕੀਤੀ ਗਈ ਹੈ, ਉਹਨਾਂ ਵਿੱਚੋਂ ਪਹਿਲਾਂ ਦੋ ਪ੍ਰਮੁੱਖ ਆਧਾਰ ਹਨ। ਠੀਕ ਹੈ ਜੀ, ਕਿਹੜੇ ਦੋ ਆਧਾਰ ਮੰਨੇ ਨੇ ਇਹਨਾਂ ਨੇ? ਉਚਾਰਨ ਬਿੰਦੂ ਸਥਾਨ, ਠੀਕ ਹੈ ਜੀ, ਉਚਾਰ ਰੀਤ। ਠੀਕ ਹੈ, ਇਹਨਾਂ ਦੇ ਆਧਾਰ ਤੇ ਵੰਡੀ ਗਈ ਹੈ। Point of articulation, manner of articulation, ਠੀਕ ਹੈ। ਇਸ ਦੇ ਆਧਾਰ ਤੇ ਜਿਹੜੀ ਹੈ ਇਹ ਵੰਡੇ ਗਏ ਹੈ। ਕਿੰਨਾਂ ਨੂੰ ਵੰਡਿਆ ਗਿਆ ਹੈ? ਵਿਅੰਜਨਾਂ ਨੂੰ। ਹੁਣ ਉਚਾਰਨ ਦੇ ਆਧਾਰ ਤੇ ਆਪਾਂ ਪੜ੍ਹ ਲੈਂਦੇ ਹਾਂ, ਕੱਲ੍ਹ ਨੂੰ ਆਪਾਂ ਕਲੀਅਰ ਕਰ ਲਾਂਗੇ ਸਾਰਾ। ਉਚਾਰਨ ਸਥਾਨ ਤੇ ਇੱਕ ਮਹੱਤਵਪੂਰਨ ਪੈਰਾਮੀਟਰ ਹੈ, ਜਿਸ ਦੁਆਰਾ ਇਹ ਵੇਖਿਆ ਜਾਂਦਾ ਹੈ ਕਿ ਕਿਹੜੇ ਉਚਾਰਨ ਬਿੰਦੂ ਸਥਾਨ ਤੋਂ ਕਿਹੜੀ ਧੁਨੀ ਉਤਪੰਨ ਹੁੰਦੀ ਹੈ। ਠੀਕ ਹੈ ਜੀ, ਕਿਹੜੀ ਧੁਨੀ ਜਿਹੜੀ ਹੈ ਉਤਪੰਨ ਹੁੰਦੀ ਹੈ। ਜਿਵੇਂ ਇੱਥੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿਹੜੀ ਉਸ ਤੋਂ ਬੋਲਿਆ ਜਾਂਦਾ, ਕਿ ਅਸੀਂ ਸੁਰਤੰਦਾਂ ਤੋਂ ਬੋਲਦੇ ਹਾਂ, ਸੁਰਜੰਤਰ ਤੋਂ ਬੋਲਦੇ ਹਾਂ, ਜੀਭ ਤੋਂ ਬੋਲਦੇ ਹਾਂ, ਨੱਕ ਪੋਲ ਤੋਂ ਬੋਲਦੇ ਹਾਂ, ਜਾਂ ਸਾਡਾ ਸਖਤ ਤਾਲੂ, ਨਰਮ ਤਾਲੂ, ਕਾਂ, ਹੈ ਨਾ। ਠੀਕ ਹੈ ਜੀ, ਜਿਹੜੇ ਮੈਂ ਅੰਗ ਆਪਾਂ ਪਿਛਲੀ ਵੀਡੀਓ 'ਚ ਕਰ ਚੁੱਕੇ ਹਾਂ, ਉਹ ਤੁਸੀਂ ਦੇਖ ਸਕਦੇ ਹੋ ਪਿਛਲੀ ਵੀਡੀਓ ਵੀ। ਮੂੰਹ ਪੋਲ ਹੋ ਗਿਆ, ਦੰਦ ਹੋ ਗਏ, ਬੁੱਲ ਹੋ ਗਏ, ਠੀਕ ਹੈ, ਮਸੂੜਾ ਹੋ ਗਿਆ, ਕਿਸ ਤਰੀਕੇ ਨਾਲ ਅਸੀਂ ਉਹ ਕਿੱਥੋਂ ਟੱਚ ਕਰਕੇ ਉਹ ਆਵਾਜ਼ ਸਾਡੀ ਨਿਕਲਦੀ ਹੈ, ਘਸਰ ਕੇ ਨਿਕਲਦੀ ਹੈ, ਖੁੱਲ੍ਹੀ ਆਉਂਦੀ ਹੈ, ਉਸ ਦੇ ਅਨੁਸਾਰ। ਠੀਕ ਹੈ, ਜਿਵੇਂ ਦਿੱਤਾ ਹੋਇਆ ਵੀ ਹੋਂਠ, ਦੰਦ, ਦੰਦ ਪਠਾਰ, ਬੁੱਲ, ਇਹ ਸਾਰੇ ਉਹਨਾਂ ਦੇ ਨਾਮ ਦਿੱਤੇ ਹੋਏ ਨੇ, ਜੰਤਰ ਹਨ ਇਹ, ਠੀਕ ਹੈ, ਧੁਨੀ ਜੰਤਰ ਹਨ। ਇਹਨਾਂ ਉਚਾਰਨ ਸਥਾਨਾਂ ਨੂੰ ਅੰਤਰਰਾਸ਼ਟਰੀ ਧੁਨੀ ਲਿਪੀ, ਕੀ ਹੈ? ਅੰਤਰਰਾਸ਼ਟਰੀ ਧੁਨੀ ਲਿਪੀ ਆਈ ਪੀ ਏ ਵਿੱਚ ਵੀ ਸਵੀਕਾਰ ਕੀਤਾ ਗਿਆ ਹੈ। ਉਚਾਰਨ ਸਥਾਨ ਦੇ ਆਧਾਰ ਤੇ ਕਿਹੜੇ ਨੇ? ਦੋ ਹੋਠੀ, ਦੰਤ ਹੋਠੀ, ਦੰਤੀ, ਮੂਰਧਨੀ, ਵਰਤਸੀ, ਤਾਲਵੀ, ਕੰਠੀ, ਸੁਰਤੰਤਰੀ, ਕਾਕਲੀ। ਠੀਕ ਹੈ, ਇਸ ਤਰ੍ਹਾਂ ਇਹ ਆਪਾਂ ਵੰਡ ਸਕਦੇ ਹਾਂ ਉਚਾਰਨ ਸਥਾਨ ਤੇ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇੰਨੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਰੇ ਉਹਨਾਂ ਵਿਅੰਜਨਾਂ ਨੂੰ ਦੇਖਾਂਗੇ ਕਿ ਕਿਹੜੇ ਉਚਾਰਨ ਸਥਾਨ ਤੋਂ ਕਿਹੜੇ-ਕਿਹੜੇ ਵਿਅੰਜਨ ਬੋਲੇ ਜਾਂਦੇ ਹਨ। ਤਾਂ ਅਗਲੀ ਵੀਡੀਓ ਦੇਖਣ ਲਈ ਇੰਤਜ਼ਾਰ ਕਰਿਓ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੇ ਤੁਸੀਂ ਕੁਝ ਅਲੱਗ ਸਿੱਖਿਆ ਹੈ, ਨਵਾਂ ਸਿੱਖਿਆ ਹੈ। ਧੰਨਵਾਦ ਜੀ।